ਅਠਾਹਠਵੀਆਂ ਜ਼ਿਲ੍ਹਾ ਪੱਧਰੀ ਸਕੂਲ ਖੇਡਾਂ ਵਿੱਚ power ਲਿਫਟਿੰਗ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦੇ ਖਿਡਾਰੀਆਂ ਨੇ ਮੱਲਾਂ ਮਾਰੀਆਂ। ਸਕੂਲ ਦੇ ਬਾਰ੍ਹਵੀਂ ਕਲਾਸ ਦੇ ਦੋ ਵਿਦਿਆਰਥੀ ਮਨਵੀਰ ਸਿੰਘ ਅਤੇ ਅਮਨਪ੍ਰੀਤ ਸਿੰਘ ਨੇ ਉਮਰ ਵਰਗ ਉੱਨੀ ਵਿੱਚ power ਲਿਫਟਿੰਗ ਵਿੱਚ ਗੋਲਡ ਮੈਡਲ ਹਾਸਲ ਕੀਤੇ। ਇਹ ਮੈਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡਿਆਲਾ ਵਿਖੇ ਕਰਵਾਏ ਗਏ। ਸਕੂਲ ਆਉਣ ਤੇ ਜੇਤੂ ਖਿਡਾਰੀਆਂ ਦਾ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਅਤੇ ਸਾਰੇ ਸਕੂਲ ਸਟਾਫ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਵਧਾਈ ਦਿੱਤੀ ਅਤੇ ਕਾਮਨਾ ਕੀਤੀ ਇਹ ਖਿਡਾਰੀ ਅੱਗੇ ਜਾ ਕੇ ਸਕੂਲ ਅਤੇ ਜ਼ੋਨ ਨੌਂ ਦਾ ਨਾਮ ਰੋਸ਼ਨ ਕਰਨਗੇ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ, ਪਰਮਜੀਤ ਗਿੱਲ, ਨਿਰਪਾਲ ਸਿੰਘ, ਕਪਲੇਸ਼ ਜੇਠੀ, ਮੈਡਮ ਰਾਜਕੁਮਾਰੀ, ਮੈਡਮ ਨੀਲਮ, ਮੈਡਮ ਮੋਨਿਕਾ, ਮੈਡਮ ਸਵੀਟੀ, ਮੈਡਮ ਸਿਮਰਜੀਤ ਕੌਰ, ਮੈਡਮ ਮਨਹਰ ਕੌਰ, ਮੈਡਮ ਨੀਰਜਾ ਪ੍ਰਭਾ, ਮੈਡਮ ਰਾਜਵਿੰਦਰ ਕੌਰ, ਮੈਡਮ ਨਰਿੰਦਰ ਕੌਰ, ਮੈਡਮ ਮੰਜੂ, ਮੈਡਮ ਜਸਵੀਰ ਕੌਰ ਅਤੇ ਸਮੂਹ ਸਕੂਲ ਸਟਾਫ ਮੌਜੂਦ ਰਹੇ।
ਅਠਾਹਠਵੀਆਂ ਸਕੂਲ ਖੇਡਾਂ ਦੇ ਵਿੱਚ ਜ਼ਿਲ੍ਹਾ ਪੱਧਰੀ ਜੋ ਟੂਰਨਾਮੈਂਟ power ਲਿਫਟਿੰਗ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡਿਆਲਾ ਵਿਖੇ ਹੋਇਆ ਹੈ। ਇਸ ਦੇ ਵਿੱਚ ਸਾਡੇ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਦੇ ਵਿੱਚ ਦੋ ਵਿਦਿਆਰਥੀ ਜੋ ਅੰਡਰ ਨਾਈਨਟੀਨ ਕੈਟਾਗਰੀ ਦੇ ਸੀਗੇ, ਇੱਕ ਦਾ ਨਾਂ ਹੈ ਅਮਨਦੀਪ ਸਿੰਘ, ਜੋ ਕਿ ਸੌ ਪਲੱਸ ਕੈਟਾਗਰੀ ਦੇ ਵਿੱਚ ਸੀਗਾ, ਅਤੇ ਦੂਜਾ ਵਿਦਿਆਰਥੀ ਸਾਡਾ ਮਨਵੀਰ ਸਿੰਘ ਹੈ, ਅਤੇ ਉਹ ਉਹਦਾ ਜਿਹੜਾ ਸਿਕਸਟੀ ਏਟ ਪਲੱਸ ਸੀਗਾ। ਉਹ ਜਿਹੜੇ ਵਿਦਿਆਰਥੀ, ਦੋਨੇ ਵਿਦਿਆਰਥੀ ਸਾਡੇ ਇਹ power ਲਿਫਟਿੰਗ ਦੇ ਵਿੱਚ ਆਪਣੀ ਆਪਣੀ ਕੈਟਾਗਰੀ ਦੇ ਵਿੱਚ ਦੋਨਾਂ ਨੇ ਗੋਲਡ ਮੈਡਲ ਹਾਸਲ ਕੀਤਾ, ਅਤੇ ਇਹ ਇਹਨਾਂ ਦਾ ਜਿਹੜਾ ਜਿੱਤ ਦਾ ਸਿਹਰਾ ਸਾਡੇ ਕੋਚ ਜਸਮਾਨ ਜੀ ਨੂੰ ਜਾਂਦਾ, ਅਤੇ ਇਹਨਾਂ ਦੇ ਜਿਹੜੇ ਮਾਂ ਪਿਓ ਨੇ ਦੇ ਜਿਹੜੇ ਕੋਚਿਸ ਨੇ ਇਹਨਾਂ ਦੇ, ਉਹ ਵਧਾਈ ਦੇ ਪਾਤਰ ਨੇ। ਮੈਂ ਇੱਕ ਵਾਰ ਫੇਰ ਇਹਨਾਂ ਵਿਦਿਆਰਥੀਆਂ ਨੂੰ, ਜੋ ਕਿ ਹੁਣ ਇਹਨਾਂ ਨੇ ਸਟੇਟ ਦੇ ਵਿੱਚ ਜਾਣਾ ਵਾ, ਇਹਨਾਂ ਨੂੰ ਮੁਬਾਰਕਬਾਦ ਵੀ ਆ, ਗੁੱਡ ਵਿਸ਼ਿਜ਼ ਵੀ ਆ ਕਿ ਜਿਹੜਾ ਇਹ ਸਕੂਲ ਦਾ ਨਾਂ ਅਤੇ ਸਾਡੇ ਜ਼ੋਨ ਨਾਈਨ ਦਾ ਨਾਮ ਜਿਹੜਾ ਇਹਨਾਂ ਨੇ ਉੱਚਾ ਕੀਤਾ, ਅਤੇ ਇਹ ਹੋਰ ਉੱਚਾ ਜ਼ਿਲ੍ਹੇ ਦਾ ਨਾਮ ਵੀ ਉੱਚਾ ਕਰਨਗੇ।